ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਜੋ ਚੌਥੀਆਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖ ਕੇ ਬਖਸ਼ਿਸ਼ ਕਰਕੇ ਆਪ ਤੇਤੀਵੀਂ ਸ਼ਲੋਕ ਦੀ ਜੋ ਵਿਚਾਰ ਹੈ ਉਹ ਕਰਵਾ ਲੈਣ। ਹੁਣ ਆਪਾਂ ਜੋ ਤੇਤੀਆਂ ਸ਼ਲੋਕ ਹੈ, ਚੌਥੀਆਂ ਸ਼ਲੋਕ ਹੈ, ਉਸ ਦਾ ਜੋ ਪਾਠ ਹੈ ਉਹ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਚਰਨਾਰ ਬਿੰਦ ਭਜਨੰ ਰਿਦਯੰ ਨਾਮ ਧਾਰਣੈ, ਕੀਰਤਨੰ ਸਾਧ ਸੰਗੇਣ, ਨਾਨਕ ਨਹਿ ਦ੍ਰਿਸ਼ਟੰਤ ਜਮ ਦੂਤ ਨੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਹਸਕ੍ਰਿਤ ਸ਼ਲੋਕ ਮਹੱਲਾ ਪੰਜਵਾਂ ਦਾ ਚੌਥੀਆਂ ਜੋ ਸ਼ਲੋਕ ਹੈ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ, ਸਾਨੂੰ ਇਹ ਸਿੱਖਿਆ ਦੇ ਰਹੇ ਨੇ ਵੀ ਉਹ ਲੋਕ ਕੌਣ ਨੇ ਜਿਨ੍ਹਾਂ ਨੂੰ ਜਮਦੂਤ ਮਰਨ ਲੱਗਿਆਂ ਨਹੀਂ ਦਿਸਦੇ, ਅੰਤ ਵੇਲੇ ਜਿਨ੍ਹਾਂ ਨੂੰ ਜਮਦੂਤ ਨਹੀਂ ਦਿਸਦੇ, ਭਾਵ ਜਿਨ੍ਹਾਂ ਨੂੰ ਜਮਦੂਤਾਂ ਦੇ ਸਾਹਮਣੇ ਲੇਖਾ ਨਹੀਂ ਦੇਣਾ ਪੈਂਦਾ, ਕਿਉਂ ਜਮਦੂਤ ਉਹਨਾਂ ਦੇ ਲਾਗੇ ਵੀ ਨਹੀਂ ਆਉਂਦੇ। ਜਿਵੇਂ ਗੌੜੀ ਰਾਗ ਵਿੱਚ ਬਾਵਨ ਅੱਖਰੇ ਚ ਮਹੱਲਾ ਪੰਜਵਾਂ ਨੇ ਸਾਨੂੰ ਸਮਝਾਇਆ, ਜੇ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਵੀ ਜਿਹੜੇ ਸਾਧੂ ਸੰਤ, ਗੋਬਿੰਦ ਇੱਥੇ ਪ੍ਰਮਾਤਮਾ ਵਾਸਤੇ ਵਰਤਿਆ ਗਿਆ, ਉਸ ਅਕਾਲ ਪੁਰਖ ਪਰਮਾਤਮਾ ਦਾ ਭਜਨ ਕਰਦੇ ਨੇ ਤੇ ਹਰ ਰੋਜ਼ ਕੀਰਤਨ ਉਹਦੀ ਸਿਫਤ ਸਲਾਹ ਕਰਦੇ ਨੇ, ਉਹਦੇ ਗੀਤ ਗਾਉਂਦੇ ਨੇ, ਉਹਦੇ ਗੁਣ ਗਾਉਂਦੇ ਨੇ। ਜਿਹੜੇ ਸੰਤ ਉਸ ਪਰਮਾਤਮਾ ਦਾ ਭਜਨ ਕਰਦੇ ਨੇ ਅਤੇ ਉਹਦੀ ਸਿਫਤ ਸਲਾਹ ਕਰਦੇ ਨੇ, ਉਹਦੀ ਕੀਰਤੀ ਕਰਦੇ ਨੇ, ਉਹਦੇ ਗੁਣ ਗਾਉਂਦੇ ਨੇ ਹਰ ਰੋਜ਼। ਪਾਤਸ਼ਾਹ ਕਹਿੰਦੇ, ਨਾ ਹਉ ਧਰਮਰਾਜ ਨਾ ਹਉ ਨਾ ਤੂੰ ਨਹਿ ਛੁਟੇ, ਨਿਕਟ ਨਾ ਜਾਈਓ ਦੂਤ। ਤੇ ਧਰਮਰਾਜ ਜਮਦੂਤਾਂ ਨੂੰ ਕਹਿੰਦਾ ਹੈ ਵੀ ਜੇ ਤੁਸੀਂ ਉਹਨਾਂ ਦੇ ਕੋਲ ਚਲੇ ਗਏ, ਉਹਨਾਂ ਸੰਤਾਂ ਦੇ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ, ਉਹਨਾਂ ਦੀ ਸਿਫਤ ਸਲਾਹ ਕੀਤੀ, ਜਿਹੜੇ ਹਰ ਵੇਲੇ ਪ੍ਰਮਾਤਮਾ ਦਾ ਨਾਮ ਜਪਦੇ ਨੇ, ਭਾਵ ਗੁਰਮੁਖ ਤੇ ਸੰਤ, ਜੇ ਉਹਨਾਂ ਦੇ ਕੋਲ ਚਲੇ ਗਏ ਤੁਸੀਂ ਤੇ ਅਸੀਂ ਛੁੱਟ ਨਹੀਂ ਸਕਦੇ। ਨਾ ਹਉ ਨਾ ਤੂੰ, ਨਾ ਮੈਂ ਹੀ ਛੁੱਟ ਸਕਦਾ, ਧਰਮਰਾਜ ਕਹਿੰਦਾ ਜਮਾਂ ਨੂੰ, ਨਾ ਤੁਸੀਂ ਛੁੱਟ ਸਕਦੇ ਹੋ, ਤੇ ਉਹਨਾਂ ਦੇ ਕਿਤੇ ਨਿਕਟ ਨਾ ਜਾਇਓ ਦੂਤ। ਹੇ ਜਮਦੂਤੋ, ਤੁਸੀਂ ਉਹਨਾਂ ਦੇ ਕਿਤੇ ਲਾਗੇ ਵੀ ਨਾ ਜਾਇਓ। ਭਾਵ ਜਿਹੜੇ ਗੁਰਮੁਖ ਸੰਤ ਸਾਧੂ ਉਹ ਪ੍ਰਮਾਤਮਾ ਦਾ ਭਜਨ ਸਿਮਰਨ ਕਰਦੇ ਨੇ, ਉਹ ਜਮਦੂਤ ਉਹਨਾਂ ਦੇ ਭਾਵ ਉਹਨਾਂ ਨੂੰ ਲੇਖਾ ਨਹੀਂ ਦੇਣਾ ਪੈਂਦਾ। ਉਹ ਪ੍ਰਮਾਤਮਾ ਦੇ ਦਰ ਤੇ ਸਗੋਂ ਉਹਨਾਂ ਨੂੰ ਸਲਾਮ ਕਰਦੇ ਨੇ, ਉਹਨਾਂ ਨੂੰ ਜੀ ਆਇਆਂ ਕਹਿੰਦੇ ਨੇ, ਉਹਨਾਂ ਨੂੰ ਨਤਮਸਤਕ ਹੁੰਦੇ ਨੇ। ਕਿਉਂ? ਇੰਨੀ ਬਰਕਤ ਹੈ ਪਰਮਾਤਮਾ ਦੇ ਨਾਮ ਵਿੱਚ।
ਇਸ ਤੇ ਜਿਹੜਾ ਚੌਂਤੀਵਾਂ ਸ਼ਲੋਕ ਹੈ, ਉਹਦੇ ਚ ਪੰਜਵੇਂ ਪਾਤਸ਼ਾਹ ਸਾਨੂੰ ਸਮਝਾ ਰਹੇ ਨੇ, ਚਰਨਾਰ ਬਿੰਦ ਭਜਨੰ, ਜਿਹੜਾ ਪ੍ਰਮਾਤਮਾ ਦੇ ਨਾਮ ਦਾ ਭਜਨ ਕਰਦਾ ਹੈ, ਹਿਰਦਯੰ ਨਾਮ ਧਾਰਨੇ, ਤੇ ਆਪਣੇ ਹਿਰਦੇ ਵਿੱਚ ਪ੍ਰਮਾਤਮਾ ਦਾ ਹਰ ਵੇਲੇ ਨਾਮ ਸਿਮਰਦਾ ਹੈ ਤੇ ਆਪਣੇ ਨਾਮ ਨੂੰ ਦ੍ਰਿੜ ਕਰਦਾ ਹੈ, ਭਾਵ ਹਰ ਵੇਲੇ ਉਹਦੇ ਹਿਰਦੇ 'ਚ ਪ੍ਰਮਾਤਮਾ ਦਾ ਨਾਮ ਚੱਲਦਾ ਰਹਿੰਦਾ ਤੇ ਰਸਨਾ ਨਾਲ ਵੀ ਉਹ ਪ੍ਰਮਾਤਮਾ ਦੇ ਨਾਮ ਦਾ ਭਜਨ ਕਰਦਾ ਹੈ, ਜਾਪ ਕਰਦਾ ਹੈ, ਹਰ ਵੇਲੇ ਉਹਦਾ ਸਿਮਰਨ ਕਰਦਾ ਹੈ। ਕੀਰਤਨੰ ਸਾਧ ਸੰਗੇਨ, ਤੇ ਸਾਧ ਸੰਗ 'ਚ ਬਹਿ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ। ਪਾਤਸ਼ਾਹ ਕਹਿੰਦੇ, ਨਾਨਕ ਨਹਿ ਦ੍ਰਿਸ਼ਟਾਂਤ ਜਮਦੂਤ ਨੇ, ਉਹਨਾਂ ਨੂੰ ਜਿਹੜੇ ਜਮਦੂਤ ਆ ਅੰਤ ਵੇਲੇ ਨਜ਼ਰ ਨਹੀਂ ਆਉਂਦੇ, ਭਾਵ ਉਹਨਾਂ ਦੇ ਲਾਗੇ ਵੀ ਨਹੀਂ ਆਉਂਦੇ। ਕਿਉਂ ਜਮਦੂਤ ਉਹਨਾਂ ਕੋਲ ਜਾਂਦੇ ਨੇ ਜਿਨ੍ਹਾਂ ਦਾ ਪ੍ਰਮਾਤਮਾ ਦਾ ਨਾਮ ਨਹੀਂ ਜਪਿਆ, ਉਹਨਾਂ ਕੋਲ ਲੇਖਾ ਲੈਣ ਜਾਂਦੇ। ਕਿਉਂ ਸਾਨੂੰ ਜਿਹੜੇ ਗਿਣ ਕੇ ਸਵਾਸ ਮਿਲੇ ਨੇ, ਉਹ ਪ੍ਰਮਾਤਮਾ ਦਾ ਨਾਮ ਜਪਣ ਵਾਸਤੇ ਮਿਲੇ ਨੇ, ਪਰ ਜਿਹੜੇ ਨਾਮ ਨਹੀਂ ਜਪਦੇ ਉਹਨਾਂ ਨੂੰ ਉਹਨਾਂ ਦਾ ਜੋ ਕਰਜ਼ੇ ਦੇ ਰੂਪ ਵਿੱਚ ਸਵਾਸਾਂ ਦੀ ਪੂੰਜੀ ਮਿਲੀ ਸੀ, ਉਹਦਾ ਲੇਖਾ ਦੇਣਾ ਪੈਂਦਾ ਹੈ। ਪਾਤਸ਼ਾਹ ਕਹਿੰਦੇ ਜਿਹਨੇ ਉਹਨਾਂ ਨੇ ਸਵਾਸਾਂ ਨੂੰ ਸਵਾਸ ਸਵਾਸ ਪ੍ਰਮਾਤਮਾ ਦਾ ਨਾਮ ਜਪਿਆ ਹੈ, ਹਰ ਵੇਲੇ ਜਪਿਆ ਹੈ, ਉਹਦਾ ਸਿਮਰਨ ਕੀਤਾ ਹੈ, ਉਹਦੀ ਕੀਰਤੀ ਕੀਤੀ ਹੈ, ਸਿਫਤ ਸਲਾਹ ਕੀਤੀ, ਉਹਨਾਂ ਦੇ ਉਹ ਨੇੜੇ ਵੀ ਨਹੀਂ ਆਉਂਦੇ। ਪਾਤਸ਼ਾਹੀ ਦਸਵੀਂ ਜਿਹੜੇ ਸਾਨੂੰ ਇਸ ਬਾਰੇ ਉਪਦੇਸ਼ ਕਰ ਰਹੇ ਨੇ, ਛੁੱਟਿਓ ਕਾਲ ਫਾਸ ਤੇ ਤਬ ਹੀ ਗਹੋ ਸਰਨ ਜਗਤਾਕਰ। ਆਂਦੇ ਜਿਨ੍ਹਾਂ ਨੇ ਉਹ ਜਗਤ ਨੂੰ ਤਾਰਨ ਵਾਲਾ ਪ੍ਰਮਾਤਮਾ ਉਹਦੀ ਸ਼ਰਨ ਲਈ ਹੈ, ਭਾਵ ਆਪਣੀ ਹਉਮੈ ਤਿਆਗ ਕੇ ਉਹਦੀ ਸ਼ਰਨ ਵਿੱਚ ਰਹਿ ਕੇ ਪ੍ਰਮਾਤਮਾ ਦਾ ਨਾਮ ਜਪਿਆ ਹੈ, ਛੁੱਟਿਓ ਕਾਲ ਫਾਸ ਤੇ ਉਹ ਇਹ ਜਮਾਂ ਦੀ ਫਾਹੀ ਤੋਂ ਉਹ ਬਚ ਜਾਂਦੇ ਨੇ, ਭਾਵ ਉਹਨਾਂ ਨੂੰ ਉਹਨਾਂ ਲੇਖਾ ਨਹੀਂ ਪੈਣਾ। ਪਾਤਸ਼ਾਹੀ ਦਸਵੀਂ ਫਿਰ ਸਮ ਸਮਝਾਉਂਦੇ ਨੇ, ਛੁੱਟੋ ਕਾਲ ਤੇ ਤਬ ਹੀ, ਛੁੱਟੋ ਕਾਲ ਜਾਲ ਤੇ ਤਬ ਹੀ ਤਾਹੇ ਚਰਨ ਲਪਟੇ ਹੈ। ਜਿਨ੍ਹਾਂ ਨੇ ਉਹ ਪ੍ਰਮਾਤਮਾ ਦੇ ਨਾਮ ਨੂੰ ਜਪਿਆ ਹੈ, ਹਰ ਵੇਲੇ ਉਹਨਾਂ ਦੇ ਨਾਮ ਨਾਲ ਜੁੜੇ ਰਹਿੰਦੇ ਹਨ, ਉਹ ਕਭੀ ਕਭੀ ਵੀ ਉਹ ਪ੍ਰਮਾਤਮਾ ਦੇ ਜਿਹੜਾ ਕਾਲ ਆ, ਜਾਲ ਆ, ਭਾਵ ਜਮਦੂਤ ਨੇ, ਉਹਨਾਂ ਦੇ ਲਾਗੇ ਨਹੀਂ ਆਉਂਦੇ, ਉਹਨਾਂ ਤੋਂ ਛੁੱਟ ਜਾਂਦੇ ਹਨ, ਉਸੇ ਵੇਲੇ ਛੁੱਟ ਜਾਂਦੇ ਹਨ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਜਪਿਆ ਹੈ। ਫਿਰ ਪਾਤਸ਼ਾਹੀ ਦਸਵੀਂ ਕਹਿ ਰਹੇ, ਕੇਵਲ ਏਕ ਸ਼ਰਨ ਸੁਆਮੀ ਬਿਨ ਇਹੋ ਨਹਿ ਕਤੇ ਉਧਾਰ। ਇੱਕੋ ਇੱਕ ਤਰੀਕਾ ਹੈ ਇਹ ਜਮਾਂ ਦੇ ਵੱਸ ਨਾ ਪੈਣ ਦਾ, ਕੇਵਲ ਤੇ ਕੇਵਲ ਇੱਕ ਪ੍ਰਮਾਤਮਾ ਦੀ ਸ਼ਰਨ ਵਿੱਚ ਆ ਕੇ, ਉਹ ਮਾਲਕ ਜੋ ਸੁਆਮੀ ਹੈ ਸਾਡਾ, ਉਹਦੀ ਸ਼ਰਨ ਵਿੱਚ ਪੈ ਕੇ ਉਹਦੇ ਪ੍ਰਮਾਤਮਾ ਦਾ ਨਾਮ ਸਿਮਰਨ ਕਰਨਾ, ਉਹ ਤੇ ਟੇਕ ਰੱਖਣੀ, ਉਸ ਤੋਂ ਇਲਾਵਾ ਕਿਸੇ ਹੋਰ ਤੇ ਟੇਕ ਨਹੀਂ ਰੱਖਣੀ। ਤੇ ਇਸ ਤਰ੍ਹਾਂ ਉਹ ਆਪਣਾ ਇਹ ਭਵ ਸਾਗਰ ਨੂੰ ਪਾਰ ਕਰ ਜਾਂਦੇ ਨੇ ਤੇ ਜਮਾਂ ਦੇ ਵੱਸ ਵਿੱਚ ਨਹੀਂ ਪੈਂਦੇ। ਪਾਤਸ਼ਾਹ ਕਹਿੰਦੇ, ਭੂਮ ਆਕਾਸ਼ ਪਤਾਲ ਸਭੇ ਸੱਜ ਏਕ ਅਨੇਕ ਸਦਾਏ।
ਸੋ ਨਰ ਕਾਲ ਫਾਸ ਤੇ ਬਾਚੇ ਜੋ ਹਰ ਸ਼ਰਨ ਸਦਾਏ। ਪਾਤਸ਼ਾਹ ਕਹਿੰਦੇ ਨੇ ਇਹ ਭੂਮ ਤੇ, ਧਰਤੀ ਤੇ, ਆਕਾਸ਼ ਤੇ, ਪਤਾਲ ਤੇ, ਸਭੇ ਤੇ ਜਿੰਨੀ ਸੰਸਾਰ ਦੀ ਰਚਨਾ ਹੈ, ਉਹ ਇੱਕ ਵੀ ਹੈ ਤੇ ਸਾਰਿਆਂ ਵਿੱਚ ਅਨੇਕ ਵੀ ਹੈ। ਭਾਵ ਉਹ ਨਿਰਗੁਣ ਸਰੂਪ ਵੀ ਹੈ ਤੇ ਉਹ ਸਰਗੁਣ ਸਰੂਪ ਵੀ ਹੈ। ਪਰ ਜਿਹੜੇ ਲੋਕ, ਜਿਹੜੇ ਮਨੁੱਖ ਜੋ ਨਰ ਕਾਲ ਫਾਸ ਤੇ ਬਾਚੇ ਜੋ ਹਰ ਸ਼ਰਨ, ਜਿਹੜੇ ਉਹਦੇ ਸ਼ਰਨ ਵਿੱਚ ਆ ਗਏ, ਉਹਦਾ ਸਿਮਰਨ ਕੀਤਾ, ਉਹ ਉਹਨੂੰ ਮਿਲਣ ਵਿੱਚ ਸਫਲ ਹੋ ਗਏ, ਉਹਨਾਂ ਦੇ ਜਮਾਂ ਦੀ ਫਾਹੀ ਉਹਨਾਂ ਨੂੰ ਨਹੀਂ ਪੈਂਦੀ। ਸੋ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ ਕਿ ਜਿਨ੍ਹਾਂ ਨੇ ਇਸ ਪ੍ਰਮਾਤਮਾ ਦਾ ਨਾਮ ਜਪਿਆ ਹੈ, ਗੁਰਮੁਖਾਂ ਵਾਲਾ, ਸੰਤਾਂ ਵਾਲਾ ਜੀਵਨ ਹੈ ਜਿਨ੍ਹਾਂ ਦਾ, ਉਹਨਾਂ ਨੂੰ ਜਿਹੜੇ ਜਮਾਂ ਦੇ ਵਸ ਵਿੱਚ ਨਹੀਂ ਪੈਂਦਾ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਨੂੰ ਵੀ ਨਾਮ ਦੀ ਦਾਤ ਬਖਸ਼ਣ, ਤਾਂ ਕਿ ਅਸੀਂ ਵੀ ਜਮਾਂ ਦੇ ਵਸ ਵਿੱਚ ਨਾ ਪਈਏ, ਆਪਣਾ ਜਿਹੜਾ ਜੀਵਨ ਹੈ ਉਹਨੂੰ ਸਫਲਾ ਕਰਕੇ ਤੇ ਇਹ ਆਵਾਗਮਨ ਤੋਂ ਮੁਕਤੀ ਪਾ ਕੇ ਪਰਮਾਤਮਾ ਦੇ ਚਰਨਾਂ ਵਿੱਚ ਨਿਵਾਸ ਬਖਸ਼ੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।